ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਪਾਂ ਆਏ ਹਾਂ ਭਦੌੜ, ਜ਼ਿਲ੍ਹਾ ਬਰਨਾਲਾ ਜੀ। ਬਾਈ ਕੋਲ ਚਾਰ ਗਾਈਆਂ ਵਿਕਾਊ ਆ, ਦਿਖਾਉਣੇ ਆ ਤੁਹਾਨੂੰ ਗਾਈਆਂ ਤੇ ਕਰਦੇ ਆ ਬਾਈ ਜੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਗੋਰਾ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਨੰਬਰ ਦੱਸ ਦਿਓ ਜੀ।
ਨੰਬਰ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ ਵੀਰੇ।
ਦੁਬਾਰੇ ਫਿਰ ਦੱਸ ਦਿਓ ਜੀ।
ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਠੀਕ ਹੈ ਬਾਈ ਜੀ, ਆਪਣੇ ਕੋਲ ਕਿੰਨੇ ਨਗ ਆ ਵੀਰੇ ਵਿਕਾਊ?
ਚਾਰ ਡੰਗਰ ਆ ਜੀ, ਬਾਕੀ ਕੱਚੇ ਜਿਹੇ ਹੈਗੇ ਅੱਡੇ, ਬਾਕੀ ਚਾਰ ਹੀ ਦਿਖਾਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਦਿਖਾਓ ਜੀ, ਇਹਦੇ ਡਿਟੇਲ ਦੱਸੋ ਜੀ।
ਇਹ ਪਹਿਲੇ ਸੂਏ ਸੂਗੀ, ਦੋ ਦੰਦ ਹੋਈ ਆ ਜੀ ਹੁਣ ਜੀ।
ਠੀਕ ਹੈ ਜੀ।
ਦਸ ਦਿਨ ਬਾਕੀ ਪਏ ਇਹਦੇ ਜੀ।
ਠੀਕ ਹੈ ਜੀ।
ਸੀਲ ਸਾਊ ਬਹੁਤ ਆ, ਬਾਕੀ ਮੂੰਹ ਬਸ ਬਹੁਤ ਸੋਹਣਾ ਲੱਗਿਆ ਦਾ।
ਫੇਸ ਦੇਖੋ ਜੀ।
ਫੇਸ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ ਜੀ। ਦਸ ਦਿਨ ਲਊਗੀ?
ਦਸ ਦਿਨ ਲੈ ਜੂਗੀ ਜੀ, ਬਾਕੀ ਬਾਕੀ ਇੱਕ ਦੋ ਦਿਨ ਵੱਧ ਘੱਟ ਵੀ ਲੈ ਜਾਂਦੀ ਹੈ ਜੀ।
ਠੀਕ ਹੈ, ਇਹ ਦੇਖ ਸਕਦੇ ਹੋ।
ਥਣ ਲੱਗਿਆ ਦਾ ਹੱਥੀ ਚਵਾਈ ਵਾਲਾ ਜੀ।
ਠੀਕ ਹੈ ਜੀ।
ਜਿਵੇਂ ਕਿਸੇ ਵੀਰ ਨੇ ਹੱਥ ਚੋਣ ਨੂੰ ਲੈਣੀ ਆ, ਪਲੂਣ ਬੱਚੀ ਪੱਚੀ ਛੱਬੀ ਕਿਲੋ ਦੁੱਧ ਪਾ ਦੂ ਮੌਜ ਨਾਲ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਦੇਖ ਸਕਦੇ ਹੋ, ਇਧਰਲੇ ਪਾਸੇ ਦਿਖਾ ਦਿਓ ਬਾਈ ਮਾੜਾ ਜੀ।
ਉਧਰ ਕਰਮਾ ਸੀਲ ਬਹੁਤ ਜ਼ਿਆਦੇ ਆ।
ਦੇਖ ਸਕਦੇ ਹੋ ਭਰਾਵਾ, ਥਣ ਥੁਣ ਫੇਸ ਫੂਸ ਦੇਖ ਸਕਦੇ ਹੋ। ਬਾਈ ਜੀ, ਤੋਰ ਕੇ ਦਿਖਾ ਦਿਓ ਜੀ।
ਸਾਈਜ਼ ਬਹੁਤ ਆ ਬਈ, ਆ ਦੇਖੋ।
ਹਾਂਜੀ ਹਾਂਜੀ, ਦੱਸੀ ਜਾਂਦੇ।
ਮੇਰੇ ਮੋਢੇ ਤੇ ਆਉਂਦੀ ਹੈ ਜੀ।
ਠੀਕ ਹੈ ਜੀ।
ਨਾਲੇ ਦੋ ਦੰਦ ਹੋਈ ਆ, ਜੇ ਚਾਰ ਆਊਗੀ ਫਿਰ ਜਵਾਨ ਹੋਊ ਬਹੁਤ ਕਥੋਂ।
ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ ਤੋਰਾ ਤਾਰਾ ਮੋੜ ਦਿਓ ਜੀ।
ਤੋਰਾ ਤੂਰਾ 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 ਬਹੁਤ ਵਧੀਆ, ਘੋੜੀ ਵਰਗਾ ਜੀ।
ਹਾਂਜੀ ਹਾਂਜੀ, ਦੇਖੀ ਜਾਂਦਾ ਜੀ।
ਆ ਦੇਖ ਲਓ ਜੀ, ਮਗਰ ਹੋ ਜਾਓ ਥੋੜਾ ਥਾਂ ਥੋੜਾ ਨਾ।
ਬਾਈ ਫੇਸ ਫੂਸ ਦੇਖ ਸਕਦੇ ਹੋ ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ। ਤੇ ਮੋੜ ਦੇ ਭਰਾ, ਮੋੜ ਦੇ।
ਆ ਦੇਖ ਲਓ ਬਾਈ। ਨਹੀਂ, ਅਗਲਾ ਕਹਿੰਦਾ ਆਪਣੀ ਜਾਣ ਕੇ ਝੂਠ ਮਾਰਦਾ।
ਬਾਈ ਦੇਖ ਸਕਦੇ ਹੋ। ਠੀਕ ਹੈ ਜੀ, ਠੀਕ ਹੈ, ਦੇਖ ਠੀਕ ਠੀਕ ਹੈ ਜੀ, ਠੀਕ ਹੈ।
ਆ ਤਿੰਨ ਖੜੇ ਆ ਨਾ, ਦੋ ਹੋਈ ਆ ਜੀ ਮੰਨ ਕੇ ਚਲੋ। ਹੂੰ।
ਬਾਈ ਦੰਦ ਦੇਖ ਸਕਦੇ ਹੋ, ਫੇਸ ਫੂਸ ਦੇਖ ਸਕਦੇ ਹੋ, ਬਹੁਤ ਸੋਹਣੀ ਵੈੜ ਆ ਜੀ।
ਬਾਕੀ ਪਲੀ ਪੁਲੀ ਬਹੁਤ ਆ। ਆ ਜਾ ਪੁੱਤ।
ਠੀਕ ਹੈ ਜੀ, ਠੀਕ ਹੈ, ਬੰਦ ਹੋ ਜੀ।
ਧਲਿਆਰੇ ਦਾ ਕਰਦੀ ਆ ਮਾੜਾ ਜਿਹਾ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਕੀ ਰੇਟ ਰੂਟ ਹੈ ਜੀ ਇਹਦਾ ਦੱਸੋ ਜੀ।
ਰੇਟ ਬਾਈ ਇਹਦਾ ਫੋਨ ਤੇ ਕਰ ਦਾਂਗੇ ਆਪਾਂ।
ਠੀਕ ਹੈ ਜੀ।
ਕਈ ਵਾਰੀ ਕੱਚੀ ਆ, ਦਸ ਬਾਰਾਂ ਦਿਨ ਲੈ ਜਾਣੀ, ਕਈ ਵਾਰ ਸਵਾ ਕੇ ਵੇਚਣੀ ਪੈਂਦੀ ਹੈ, ਜਿਵੇਂ ਹੁਣ ਵਾਢੀ ਦੇ ਕਰਕੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲੀ ਦਿਖਾਓ ਜੀ ਗਾਂ।
ਚਲੋ ਉਧਰ।
ਹਾਂਜੀ ਬਾਈ, ਬਾਈ ਕੋਲ ਦੂਜੇ ਨੰਬਰ ਤੇ ਗਾਂ ਆ ਗਈ। ਹਾਂਜੀ ਬਾਈ, ਦੱਸੋ ਡਿਟੇਲ।
ਇਹ ਵੀਰੇ ਸਾਢੇ ਤਿੰਨ ਮਹੀਨੇ ਜਮਾ ਕਲੀਅਰ ਚੈੱਕ ਕਰਾ ਕੇ ਲਈ ਹੈ ਗੱਭਣ ਤੋਕੜ ਜੀ।
ਠੀਕ ਹੈ ਜੀ।
ਸੱਤ ਕਿਲੋ ਦੁੱਧ ਆ, ਪਹਿਲਾਂ ਦਸ ਸੀ ਆਪਣੇ ਕੋਲੇ, ਉੱਥੋਂ ਚਾਰ ਖਾਂਦੀ ਆਈ ਆ ਜੀ, ਫਾਰਮ ਚ ਲਈ ਆ।
ਅੱਛਾ ਜੀ।
ਆਪਣੇ ਕੋਲੇ ਆ ਕੇ ਮਾੜਾ ਜਿਹਾ ਕਰ ਗਈ ਆ, ਪੱਠੇ ਪੁੱਠੇ ਘੱਟ ਖਾਂਦੀ ਆ ਹੁਣ।
ਠੀਕ ਹੈ ਜੀ।
ਦੁੱਧ ਵੱਧ ਜੂਗੀ ਬਾਕੀ ਜੀ।
ਠੀਕ ਹੈ ਜੀ।
ਸੀਲ ਸਾਊ ਬਹੁਤ ਆ, ਦੂਜੇ ਸੂਏ ਸੂਈ ਦੀ ਆ ਜੀ, ਤੀਜੇ ਮੂਹਰੇ ਸੂਗੀ। ਠੰਡੀ ਠੰਡੀ ਬਹੁਤ ਆ, ਬਾਕੀ ਥਣ ਤੁਹਾਨੂੰ ਮੋਟਾ ਲੱਗਿਆ ਇਹਦਾ ਜੀ।
ਗੱਭਣ ਤੋਕੜ ਜੀ।
ਗੱਭਣ ਤੋਕੜ ਜੀ।
ਠੀਕ ਹੈ ਬਾਈ,
ਚਾਰ ਮਹੀਨਿਆਂ ਦੀ ਬਸ, ਮ- ਸਾਢੇ ਤਿੰਨਾਂ ਦੀ ਆ ਜੀ।
ਠੀਕ ਹੈ ਜੀ।
ਚਾਰਾਂ ਦੇ ਨੇੜੇ ਲੱਗੀ ਦੀ ਆ ਪਰ।
ਤੋਰ ਕੇ ਦਿਖਾ ਦਿਓ ਜੀ।
ਚੈੱਕ ਕਰਾ ਕੇ ਲਿਆਂਦੀ, ਅਗਲੇ ਨੇ ਕਰਾਉਣੀ ਆ ਕਰਾ ਸਕਦਾ ਜਿਹਨੇ ਲੈਣੀ ਆ।
ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ
ਠੰਡਾ ਟੀਕਾ ਲਵਾਇਆ ਕੱਲ ਚੈੱਕ ਕਰਾਉਣ ਸਾਰ।
ਸਾਢੇ ਪੰਜ। ਠੀਕ ਹੈ ਜੀ, ਠੀਕ ਚੈੱਕ ਕਰਾ ਕੇ ਲੈਂਦੇ ਬਾਈ ਨੇ।
ਹਾਂਜੀ,
ਤੇ
ਮੂੰਹ ਇਹਦਾ ਵੀ ਬਹੁਤ ਸੋਹਣਾ ਜੀ, ਫੇਸ ਕੁਆਲਿਟੀ।
ਠੀਕ ਹੈ ਜੀ, ਫੇਸ ਫੂਸ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ।
ਹੂੰ
ਬਾਕੀ ਬਾਈ ਨੂੰ ਆਪਾਂ ਪੁੱਛਦੇ ਹਾਂ ਰੇਟ, ਤੋਰਾ ਤਾਰਾ ਦਿਖਦਾ ਜੀ। ਠੀਕ ਆ ਭਰਾ, ਮੋੜ ਲਾ। ਬਾਈ ਦੇਖ ਸਕਦੇ ਹੋ ਗਾਂ ਗੱਭਣ ਤੋਕੜ। ਹਾਂਜੀ ਭਰਾ ਜੀ, ਇਹਦਾ ਕੀ ਰੇਟ ਆ ਜੀ?
ਇਹਦਾ ਚਾਲੀ ਮੰਗਦੇ ਆ ਜੀ।
ਚਾਲੀ ਮੰਗਦੇ ਬਾਈ, ਚਾਲੀ ਹਜ਼ਾਰ ਰੁਪਏ ਬਾਈ ਮੰਗਦਾ।
ਹਾਂਜੀ, ਬਾਕੀ ਕਰ ਲਾਂਗੇ ਕੋਈ ਨੀ ਮੌਕੇ ਤੇ ਜੇ ਕੋਈ ਆਇਆ ਦੂਰੋਂ ਵੀਰ।
ਤੇ ਠੀਕ ਹੈ ਬਾਈ, ਚਾਲੀ ਹਜ਼ਾਰ ਰੁਪਏ ਰੇਟ ਇਹਦਾ ਗੱਭਣ ਤੋਕੜ।
ਹਾਂਜੀ,
ਹਾਂਜੀ, ਨੰਬਰ ਤਿੰਨ ਤੇ ਦਿਖਾਓ ਜੀ।
ਤੀਜੇ ਨੰਬਰ ਤੇ ਆ ਜਾਓ ਜੀ। ਹਟ ਜਾ ਪੁੱਤ, ਆਹ ਹੁਣੀ ਆਈ ਆ ਜੀ ਬੱਚੀ ਹੈ ਜੀ, ਪਹਿਲੇ ਸੂਏ ਸੂਗੀ ਜੀ।
ਠੀਕ ਹੈ ਜੀ,
ਹਾਂਜੀ, ਹਟ ਜਾ ਕਰ ਮੈਂ। ਪਹਿਲੇ ਸੂਏ ਜੀ, ਦਸ ਦਿਨ ਬਾਰਾਂ ਦਿਨ ਇਹਦੇ ਪਏ ਜੀ। ਇਹ ਵੀ ਦੋ ਦੰਦ ਬੱਚੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਸੀਲ ਸਾਊ ਬਹੁਤ ਆ। ਆ ਦੇਖ ਲਓ ਜਿਵੇਂ ਮਰਜ਼ੀ, ਉੱਪਰ ਉੱਪਰ ਆ ਜਾ ਕਰਦੀ ਆ ਮਾੜਾ ਜਿਹਾ, ਆਪਣੀ ਮਾਲਕਾਂ ਨੇ ਘਰੋਂ ਆਈ ਕਰਕੇ ਗੱਡੀ 'ਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹ ਕਿੰਨੇ ਕੁ ਦਿਨ ਲੈ ਜੂਗੀ ਤੁਹਾਡੇ ਹਿਸਾਬ ਨਾਲ?
ਇਹ ਵੀ ਬਾਰਾਂ ਤੇਰਾਂ ਦਿਨ ਲੈ ਜੂ ਮੌਜ ਨਾਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਖੁੱਲੇ ਲੇਵੇ ਦੇ ਕੋਈ ਆਏ ਨਹੀਂ, ਵਧੀਆ ਚਮਕ ਵਾਲੀ ਆ ਜੀ।
ਬਾਈ ਥਾਂ ਥੂੰ ਦੇਖ ਸਕਦੇ ਹੋ, ਪਹਿਲੀ ਸੂਈ ਹੈ। ਠੀਕ ਹੈ ਜੀ,
ਆਇਆ ਨਾ ਤੇ ਸੰਗਲ ਪਾਇਆ ਹੁੰਦਾ ਜੀ, ਮੁੜ ਕੇ ਤੇ ਮੁੜੀ ਪੈ ਜਾਂਦੀ ਆ, ਉਹਦੇ ਕਰਕੇ ਕਰ ਜਾਂਦੀਆਂ ਜੀ।
ਠੀਕ ਹੈ ਜੀ, ਠੀਕ। ਹਾਂਜੀ ਬਾਈ, ਖੋਲ ਕੇ ਦਿਖਾਓ। ਬਾਈ ਦੇਖ ਸਕਦੇ ਹੋ ਜੈਡ ਬਲੈਕ ਆ ਜੀ, ਬਲੈਕ ਕਲਰ ਦੀ ਆ, ਫੇਸ ਫੂਸ ਦੇਖ ਸਕਦੇ ਹੋ। ਠੀਕ ਹੈ,
ਜਾ ਪੁੱਤ,
ਠੀਕ ਹੈ ਜੀ। ਮੋੜ ਦਾ ਮੋੜ ਦਾ ਵੀਰੇ, ਮੋੜ ਵਾਲੇ ਕਰ ਦੀ ਜਾ ਇਧਰ ਹੀ ਬੰਨ ਦੇ, ਥੋੜੀ ਜਿਹੀ ਕਰ ਦੇ, ਨਵੀਂ ਲਿਆਂਦੀ ਬਾਈ ਨੇ।
ਆ ਜਾ ਆ ਜਾ ਬੱਤੋ ਹੈ ਤੇ ਘਰੋਂ ਕੱਢੀ ਨਹੀਂ ਕਰਕੇ ਇੱਕ ਥਾਂ ਤੇ ਖੜੀ ਰਹੀ ਆ।
ਠੀਕ ਹੈ ਜੀ, ਬਾਕੀ ਠੀਕ ਹੈ ਜੀ।
ਕੱਲ ਨੂੰ ਲਾਜੂ ਜੀ ਬਸ।
ਬਾਕੀ ਬਾਈ ਦਾ ਵਪਾਰ ਦਾ ਕੰਮ ਹੈ ਜੀ। ਠੀਕ ਹੈ ਜੀ, ਜੇ ਕਿਸੇ ਨੇ ਬਾਈ ਨੂੰ ਲੈਣਾ ਤਾਂ ਬਾਈ ਨੂੰ ਜ਼ਰੂਰ ਕੰਟੈਕਟ ਕਰਿਓ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਜੀਤਾ ਫਾਰਮ ਟੀਵੀ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰਿਆ ਕਰੋ ਜੀ। ਹਾਂਜੀ ਬਾਈ ਜੀ, ਚਾਰ ਨੰਬਰ ਦੀ ਦੋ ਡਿਟੇਲ।
ਇਹ ਜੀ ਦੂਜੇ ਸੂਏ ਸੂ ਜੀ, ਪਲੂਣ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਜੀ,
ਇਹ ਤਾਂ ਆਪਣੇ ਲੋਕਲ ਪਿੰਡ ਚ ਲਈ ਆ ਨੇੜੇ ਜੀ, ਤੇ ਵੀਹ ਬਾਈ ਦਿਨ ਪਏ ਆ ਇਹਦੀ ਆਈਡੀਆ ਜੀ ਸੂਣ ਦੇ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇਖ ਸਕਦੇ,
ਹਾਂਜੀ, ਬਾਕੀ ਸੀਲ ਸੂਲ ਬਹੁਤ, ਧਾਰ ਧੂਰ ਬਹੁਤ ਵਧੀਆ ਇਹਦੀ ਵੀ।
ਠੀਕ ਹੈ ਬਾਈ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਵਾਹ ਬਾਈ ਕਹਿੰਦਾ ਵੀਹ ਬਾਈ ਦਿਨ ਹਾਲੇ ਲੈ ਜੂਗੀ। ਤੇ
ਪੰਜ ਚਾਰ ਦਿਨ ਵੱਧ ਘੱਟ ਵੀ ਲੈ ਜਾਂਦੇ, ਬਾਕੀ ਉਹ ਤਾਂ ਬਾਈ ਵੀਹ ਕੁ ਦਿਨ ਦੱਸਦੇ ਸੀ, ਤਿੰਨ ਚਾਰ ਦਿਨ ਹੋ ਗਏ ਆਪਣੇ ਕੋਲ ਆਈ ਨੂੰ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾਓਗੇ ਮਾੜੀ?
ਦਿਖਾ ਦਿੰਦੇ ਜੀ, ਹਟ ਜਾ।
ਬਾਈ ਦੇਖਣਾ ਤੋਰਾ ਤਾਰਾ। ਲਿਓ ਜੀ, ਮੋੜ ਲਿਓ। ਫੇਸ ਫੂਸ ਦੇ ਸਕਦੇ ਹੋ। ਠੀਕ ਹੈ ਜੀ, ਤੇ ਤੁਹਾਡੇ ਸਾਹਮਣੇ ਆ। ਹਾਂਜੀ ਬਾਈ, ਕੀ ਰੇਟ ਹੁੰਦਾ ਜੀ ਇਹਦਾ?
ਇਹ ਚਾਲੀ ਦੇ ਦਾਂਗੇ ਜੀ ਹੁਣ ਜੀ।
ਠੀਕ ਹੈ ਜੀ ਬਾਈ, ਚਾਲੀ ਹਜ਼ਾਰ ਰੁਪਏ ਦੀ ਰੇਟ ਕਰ ਰਿਹਾ ਬਾਈ। ਬਾਕੀ ਬਾਈ ਜੀ ਨਾਲ ਫੋਨ ਤੇ।
ਲੇਵਾ ਬਹੁਤ ਬਣਾਉਂਦੇ ਬਾਈ ਇਹ ਤਿਆਰ ਹੋ ਕੇ, ਆਪਾਂ ਤੋਂ ਗਈ ਆ ਪਹਿਲੀ ਵਾਰੀ ਵੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਫੋਨ ਤੇ ਕਨੈਕਟ ਕਰ ਲਓ ਜੀ। ਚਾਲੀ ਹਜ਼ਾਰ ਰੁਪਏ ਮੰਗਦਾ ਜੀ, ਵੀਹ ਕੁ ਦਿਨ ਪੈਂਦੇ ਆ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਆਪਾਂ ਨਵੀਂ ਨਵੀਂ ਵੀਡੀਓ ਅਪਲੋਡ ਕਰ ਦਈਏ। ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ।
ਦੇਖ ਦੇਖ ਸਕਦੇ ਭਰਾਵੋ, ਚਾਰੇ ਗਾਈਆਂ ਬਾਈ ਕੋਲ ਵਿਕਾਊ ਆ, ਠੀਕ ਹੈ ਜੀ। ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.